ਕੁਦਰਤ ਨੇ ਹਰ ਮਨੁੱਖ ਨੂੰ ਕੋਈ ਨਾ ਕੋਈ ਐਸਾ ਹੁਨਰ ਦਿੱਤਾ ਹੈ ਜਿਸ ਨੂੰ ਉਭਾਰ ਕੇ ਉਹ ਆਪਣੀ ਵੱਖਰੀ ਸ਼ਖਸੀਅਤ ਬਣਾ ਸਕਦਾ ਹੈ ਅਤੇ ਜ਼ਿੰਦਗੀ ਵਿੱਚ ਉਹ ਇੱਕ ਕਾਮਯਾਬ ਮਨੁੱਖ ਬਣ ਸਕਦਾ ਹੈ। ਦੁਨੀਆ ਵਿੱਚ ਕੋਈ ਮਨੁੱਖ ਐਸਾ ਨਹੀਂ ਹੈ ਜਿਸ ਵਿੱਚ ਔਗਣ ਹੀ ਔਗਣ ਹੋਣ ਅਤੇ ਗੁਣ ਕੋਈ ਵੀ ਨਾ ਹੋਵੇ, ਜਾਂ ਜਿਸ ਵਿੱਚ ਗੁਣ ਹੀ ਗੁਣ ਹੋਣ ਤੇ ਔਗਣ ਕੋਈ ਵੀ ਨਾ ਹੋਵੇ। ਅੱਜ ਤੁਹਾਨੂੰ ਅਜਿਹੇ ਮੂਰਤੀਕਾਰ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜੋ ਆਪਣੀ ਸਾਦਗੀ ਭਰੀ ਜ਼ਿੰਦਗੀ ਦੇ 30-35 ਸਾਲ ਤੋਂ ਲੱਕੜ, ਸਿਲੀਕੋਨ ਤੇ ਪੱਥਰ ਤੋਂ ਮੂਰਤੀਆਂ ਤਿਆਰ ਕਰ ਰਿਹਾ ਹੈ। ਅਸੀਂ ਗੱਲ ਕਰਨ ਜਾ ਰਹੇ ਹਾਂ ਮੋਗਾ ਜ਼ਿਲ੍ਹਾ ਦੀ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਗਾਜਿਆਣਾ ਦੇ RachhpalSinghPali ਦੀ। ਇਹਨਾਂ ਨੇ ਹੁਣ ਤੱਕ ਬੰਬੇ ਦੀ ਫਿਲਮ ਸਿਟੀ 'ਚ ਪਰੀ ਫਿਲਮ ਦੀ ਸਟਾਰ ਕਾਸਟ, ਦਿੱਲੀ ਦੀ ਸੰਸਦ ਭਵਨ ਦੀ ਇਮਾਰਤ ਤੇ ਵਿਦੇਸ਼ਾਂ ਵਿੱਚ ਲੱਕੜ, ਪੱਥਰ ਤੇ ਸਿਲੀਕੋਨ ਨਾਲ ਮੂਰਤੀਆਂ ਬਣਾ ਕੇ ਆਪਣੇ ਹੁਨਰ ਦਾ ਲੋਹਾ ਮਨਵਾਇਆ। ਇਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਤੇ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਭਾਈ ਨਿਰਮਲ ਸਿੰਘ ਜੀ ਖਾਲਸਾ ਜੀ, 1912 ਦੀ ਸਮੁੰਦਰੀ ਘਟਨਾ ਤੇ ਸਮੁੰਦਰੀ ਜਹਾਜ਼ ਟਾਈਟੈਨਿਕ, ਬਿਨਾਂ ਜੋੜ ਦੇ ਇਕੱਠਾ ਹੋਣ ਵਾਲਾ ਲੱਕੜ ਦਾ ਮੇਜ਼, ਪੰਛੀ, ਲੱਕੜ ਦੀ ਘੜੀ, ਹੈਂਡਬੈਗ, ਪੱਥਰ ਦਾ ਤੇਸਾ, ਡੱਡੂ, ਸੱਪ, ਘੋਗਾ, ਮਜ਼ਦੂਰ ਦਾ ਹੱਥ, ਲੱਕੜ ਦੀ ਬਿਨਾਂ ਜੋੜ ਦੇ ਕੜੀ, ਮੋਹਰ ਆਦਿ ਦੀਆਂ ਮੂਰਤੀਆਂ ਬਣਾ ਕੇ ਘਰ ਵਿੱਚ ਰੱਖੀਆਂ ਹੋਈਆਂ ਹਨ। ਮੂਰਤੀਕਾਰ RachhpalSinghPali ਕੁਦਰਤ ਨੂੰ ਪਿਆਰ ਕਰਨ ਵਾਲੇ ਇਨਸਾਨ ਹਨ ਤੇ ਮੀਡੀਆ ਤੋਂ ਦੂਰ ਰਹਿੰਦੇ ਹਨ। ਹੁਣ ਤੱਕ ਕੁਝ ਦੇਸ਼ਾਂ ਵਿੱਚ ਕਾਰਾਗਰੀ ਕਰਨ ਤੋਂ ਬਾਅਦ ਜਦੋਂ ਉਹ ਪੰਜਾਬ ਆਪਣੇ ਘਰ ਪਹੁੰਚੇ ਤਾਂ ਉਹਨਾਂ ਦੇ ਦੋਸਤ ਹਰਪ੍ਰੀਤ ਸਿੰਘ ਕਲਿਆਣ ਮਾੜੀ ਪਿੰਡ ਦੀ ਬਦੌਲਤ JVS time channel ਦੀ ਟੀਮ ਨੂੰ ਇੰਟਰਵਿਊ ਦਿੱਤਾ। ਆਓ ਸੁਣਦੇ ਹਾਂ ਉਹਨਾਂ ਦੀ 30-35 ਸਾਲ ਦੀ ਕਾਰਾਗਰੀ ਦੀ ਕਹਾਣੀ ਉਹਨਾਂ ਦੀ ਜ਼ੁਬਾਨੀ।
JVS Times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਮੋਗਾ ਜ਼ਿਲ੍ਹੇ ਦਾ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਗਾਜੇਆਣੇ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੇ RachhpalSinghPali ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਦਾ ਨਾਂ, ਬੇਸ਼ੱਕ ਮੀਡੀਆ ਤੇ ਬਹੁਤ ਘੱਟ ਨਜ਼ਰ ਆਉਂਦੇ ਨੇ, ਪਰ ਜਦੋਂ ਤੁਸੀਂ ਕਲਾਕਾਰੀ ਦੇਖੋਗੇ ਤੁਸੀਂ ਹੈਰਾਨ ਮੰਨ ਜਾਓਗੇ ਕਿ ਇਸ ਇਨਸਾਨ ਦੁਆਰਾ ਕੀਤੀ ਗਈ ਆ। ਸਭ ਤੋਂ ਪਹਿਲਾਂ ਰਛਪਾਲ ਪਾਲੀ ਜੀ, JVS time ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਸਾਡੇ ਘਰ ਆਏ।
ਜੀ ਰਛਪਾਲ ਜੀ, ਮੈਂ ਪਹਿਲਾਂ ਗੱਲ ਕਰੂੰਗਾ ਤੁਹਾਡੇ ਹੁਨਰ ਤੋਂ, ਕਿਵੇਂ ਮਨ ਦੇ ਵਿੱਚ ਆਇਆ, ਕਿਉਂਕਿ ਬਹੁਤ ਸਾਰੇ ਕਲਾਕਾਰ ਆ ਜੀ, ਕੋਈ ਸਿਲੀਕੋਨ ਨਾਲ ਮੂਰਤੀਆਂ ਤਰਾਸ਼ਦਾ, ਕੋਈ ਲੋਹੇ ਨਾਲ, ਬਹੁਤ ਸਾਰੇ ਅਲੱਗ-ਅਲੱਗ ਆ। ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਇਸ ਲਾਈਨ ਦੇ ਵਿੱਚ ਜੁੜਿਆ ਜਾਵੇ ਤੇ ਜਿਹੜਾ ਪਹਿਲੀ ਉਹ ਕਿਹੜੀ ਤਸਵੀਰ ਸੀ ਜਿਸ ਤੋਂ ਤੁਸੀਂ ਪ੍ਰਭਾਵਿਤ ਹੋ ਕੇ ਇਸ ਕਿੱਤੇ ਦੇ ਵਿੱਚ ਆਏ?
ਦੇਖੋ, ਹੈ ਤਾਂ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ ਜੀ, ਕਿਉਂਕਿ ਸ਼ੁਰੂ ਤੋਂ ਹੀ ਮੇਰਾ ਜਾਣੀ ਕਿ ਕਲਾਕਾਰੀ ਵਾਲੇ ਪਾਸੇ ਧਿਆਨ ਰਿਹਾ ਹੈਗਾ।
ਜੀ। ਜੀ।
ਹਾਲਾਂਕਿ ਇਸੇ ਚੱਕਰ 'ਚ ਹੀ ਮੈਂ ਪੜ੍ਹਾਈ 'ਚ ਧਿਆਨ ਨਹੀਂ ਪਾ ਰਿਹਾ ਹੁੰਦਾ ਜਿੰਨਾ ਜਾਣੀ ਕਲਾਕਾਰੀ ਨਹੀਂ ਧਿਆਨ ਸੀਗਾ।
ਜੀ।
ਸ਼ੁਰੂ ਤੋਂ ਹੀ ਮੈਨੂੰ ਜਾਣੀ ਕਿ ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਸਕੂਲ ਪੜ੍ਹਦੇ ਕਿਤਾਬਾਂ ਤੇ ਕੁਛ ਨਵੀਂ ਨਵੇਂ ਤਰ੍ਹਾਂ ਦੀਆਂ ਨਾ ਜਿਲਦਾਂ ਬੰਨ੍ਹਦੇ ਹੁੰਦੇ ਸੀ।
ਚਿੱਤਰਕਾਰੀ ਕਰਨਾ।
ਹਾਂ, ਜਿਲਦਾਂ ਹੁੰਦੀਆਂ ਸੀਗੀਆਂ ਪਹਿਲਾਂ, ਮੈਨੂੰ ਉੱਥੋਂ ਸ਼ੌਂਕ ਪਿਆ ਸੀਗਾ।
ਜੀ ਜੀ।
ਕਿਸੇ ਦਿਨ ਮੈਨੂੰ ਇੱਕ ਬੁੱਕ ਦਿੱਤੀ, ਘੱਟੋ ਘੱਟ ਵੀ ਉਹ 100 ਕੁ ਸਾਲ ਪੁਰਾਣੀ ਹੋਣੀ ਆ।
ਹੂੰ ਜੀ ਜੀ।
ਉਹਦੀ ਜਿਲਦ ਇਹੋ ਜਿਹੇ ਤਰੀਕੇ ਨਾਲ ਬੰਨੀ ਵੀ ਸੀਗੀ ਕਿ ਉਹ ਮੈਂ ਅੱਜ ਤੱਕ ਦੇਖੀ ਨਹੀਂ ਸੀ ਉਦੋਂ ਪਹਿਲਾਂ।
ਹੂੰ ਜੀ
ਉੱਥੋਂ ਸ਼ੁਰੂ ਹੋਇਆ ਸੀ ਮੇਰਾ ਕਲਾਕਾਰੀ ਦਾ ਕੰਮ।
ਜੀ। ਕਿੰਨੀ ਉਮਰ ਸੀ ਜੀ ਔਰ ਉਹ ਕਿਹੜੀ ਉਹ ਬਣਾਈ, ਉਸ ਤਰ੍ਹਾਂ ਦਾ ਕੋਈ ਡਿਜ਼ਾਈਨ ਬਣਾਇਆ?
ਹਾਂਜੀ ਹਾਂਜੀ ਹਾਂਜੀ।
ਜੀ।
ਉਦੋਂ ਮੇਰੀ ਉਮਰ ਹੋ 12-13 ਸਾਲ ਦੀ ਹੋਊਗੀ। ਇਸ ਤਰ੍ਹਾਂ ਦੀ ਕਲਾਕਾਰੀ ਸੀਗੀ ਇਹ।
ਜੀ।
ਇਹਨੂੰ ਹੁਣ ਆਪਾਂ ਦੇਖਣ ਨੂੰ ਤਾਂ ਇਹ ਅਸਲੀ ਬੁੱਕ ਲੱਗਦੀ ਹੈ, ਪਰ ਹੈ ਇਹ ਜਾਣੀ ਕਿ ਇੱਕ ਲੱਕੜ ਦੀ ਹੈਗੀ।
ਬਿਲਕੁਲ ਬਿਲਕੁਲ। ਲੱਕੜ ਦੀ ਤਰਾਸ਼ੀ। ਜੀ।
ਹਾਂਜੀ, ਇਸ ਤਰੀਕੇ ਦਾ ਸੀ ਇਹ।
ਜੀ।
ਇੱਥੋਂ ਸ਼ੁਰੂ ਕਲਾਕਾਰੀ ਹੋਈ ਵੀ ਆਪਣੀ। ਇਹ ਘੱਟੋ ਘੱਟ
ਸਭ ਤੋਂ ਪਹਿਲਾਂ ਤੁਸੀਂ ਕਿਸ ਦੀ ਨਜ਼ਰ ਦੇ ਵਿੱਚ ਆਏ?
ਨਜ਼ਰ ਦੇ ਤਾਂ ਚਲੋ ਇਹੀ ਹੁੰਦਾ ਵੀ ਘਰ ਵਾਲੇ ਤਾਂ ਇਹੀ ਕਹਿੰਦੇ ਵੀ ਕੰਮ ਉਹ ਕਰ ਰਹੇ ਆ, ਘਰੇ ਐਂ ਕਰ ਰਹੇ ਆ, ਤੂੰ ਕੰਮ ਨਹੀਂ ਕਰਦਾ, ਅੰਦਰ ਵੜ ਜਾਣਾ ਕੇ, ਤੇ ਉਸ ਤਰੀਕੇ ਨਹੀਂ ਰਿਹਾ ਜੀ।
ਜੀ, ਕਿਹੜੇ ਕੰਮੇ ਪੈ ਗਏ? ਹਾਂ ਹਾਂ। ਉਸ ਤੋਂ ਬਾਅਦ ਕਿੰਨਾ ਸਮਾਂ ਹੋ ਗਿਆ ਹੁਣ ਤੱਕ ਤੁਹਾਨੂੰ ਇਹ ਕਲਾਕਾਰੀ ਕਰਦੇ ਹੋ?
ਹੁਣ ਤੱਕ ਤੋਂ ਹੋ ਗਏ ਹੋਣਗੇ 25-30 ਸਾਲ ਦੇ ਗੇੜ ਗੇੜ ਇਹਨੂੰ ਹੋ ਗਏ ਕਲਾਕਾਰੀ ਦੇ ਨਾਲ। ਜਾਣੀ ਕਿ ਮੈਂ ਇਹ ਤੋਂ ਪਹਿਲਾਂ ਕਾਰਪੈਂਟਰੀ ਦਾ ਕੰਮ ਵੀ ਜਾਣੀ 15-16 ਸਾਲ ਕੀਤਾ, ਨਾਲ ਨਾਲ ਕਲਾਕਾਰੀ ਕਰੀ ਗਈ, ਨਾਲ ਨਾਲ ਆਪਦਾ ਕਿੱਤੇ ਨੂੰ ਵੀ ਉਹ ਕਰੀ ਗਏ, ਕਿਉਂਕਿ ਆਪਾਂ ਨੂੰ ਘਰ ਚਲਾਉਣ ਲਈ ਵੀ ਚਾਹੀਦਾ ਹੈਗਾ।
ਹੂੰ ਹੂੰ ਬਿਲਕੁਲ।
ਹਾਂਜੀ,
ਤੁਹਾਡਾ ਪਹਿਲਾ ਜਿਹੜਾ ਸਟੈਚੂ ਬਣਾਇਆ ਸੀ ਤੁਸੀਂ ਜਾਂ ਕਲਾਕਾਰੀ ਕੀਤੀ ਸੀ, ਉਹ ਕਿੰਨੇ ਦੀ ਵਿਕੀ ਸੀ?
ਪਹਿਲਾਂ ਕਲਾਕਾਰੀ ਮੇਰੀ ਵਿਕੀ ਸੀਗੀ ਜੀ ਘੱਟੋ ਘੱਟ ਵੀ 10,000 ਦੀ ਵਿਕੀ ਸੀ ਪਹਿਲੀ ਕਲਾਕਾਰੀ ਮੇਰੀ।
ਹੂੰ
ਉਹ ਸੀਗੀ ਲੱਕੜ ਤੇ ਸੀਗੀ,
ਹੂੰ ਕੀ ਸੀ ਉਹ ਚੀਜ਼?
ਉਹ ਜੀ ਇੱਕ ਪੋਰਟਰੇਟ ਸੀਗਾ। ਹਾਂਜੀ,
ਉਸ ਤੋਂ ਤੁਹਾਨੂੰ ਲੱਗਿਆ ਫਿਰ ਕਿ ਇਸੇ ਨੂੰ ਜਿਹੜਾ ਕਿੱਤਾ ਅਪਣਾਇਆ ਜਾਏ ਫਿਰ?
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹੂੰ
ਫਿਰ ਉਹ ਸ਼ੁਰੂ ਹੌਲੀ ਹੌਲੀ ਇਸ ਤੋਂ ਫਿਰ ਮੈਂ ਕਾਰਪੈਂਟਰੀ ਦਾ ਕੰਮ ਛੱਡਤਾ ਸੀਗਾ, ਫਿਰ ਇਸ ਕਿੱਤੇ ਨਹੀਂ ਮੈਂ ਆਇਆ।
ਜੀ। ਹੂੰ
ਫਿਰ ਹੌਲੀ ਹੌਲੀ ਚਲੋ ਅੱਜ ਵਧੀਆ ਮੁਕਾਮ 'ਤੇ ਹੈਗੀ ਆ।
ਜੀ। ਉਹ ਕਿਹੜੀ ਚੀਜ਼ ਸੀ ਜਿਸ ਤੋਂ ਬਾਅਦ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਵੀ ਇਨਵਾਈਟ ਕੀਤਾ ਗਿਆ ਕਿ ਤੁਸੀਂ ਇੱਥੇ ਆ ਕੇ ਕਲਾਕਾਰੀ ਕਰੋ? ਕਿਹੜੀ ਚੀਜ਼ ਬਣਾਈ ਸੀ ਉਹ?
ਹਾਂਜੀ, ਮੈਂ ਹੁਣ ਪਿੱਛੇ ਜਿਹੇ ਜਾਣੀ ਕਿ ਮੈਂ ਗੌਰਮੈਂਟ ਦਾ, ਆਪਣੇ ਇੰਡੀਆ ਗੌਰਮੈਂਟ ਦਾ ਕੰਮ ਕੀਤਾ ਹੈਗਾ ਸੰਸਦ ਭਵਨ 'ਚ।
ਜੀ ਜੀ।
ਉੱਥੇ ਜਾਣੀ ਕਿ ਜਦੋਂ ਵੀ ਕਿਤੇ ਕੋਈ ਬਾਹਰ ਜਾਂਦੇ ਸੀਗੇ ਨਾ, ਆਪਣੇ ਤੋਂ ਗਿਫਟ ਲੈ ਕੇ ਜਾਂਦੇ ਸੀ ਬਣਵਾ ਕੇ।
ਹੂੰ ਜੀ।
ਜਿਵੇਂ ਹੁਣ ਇੰਗਲੈਂਡ ਗਏ ਸੀਗੇ ਜਦੋਂ ਗੌਰਮੈਂਟ, ਉਦੋਂ ਟਾਈਟੈਨਿਕ ਬਣਵਾ ਕੇ ਲੈ ਕੇ ਗਏ ਸੀਗੇ।
ਹੂੰ ਜੀ।
ਤੇ ਕੁਛ ਇੱਕ ਲੱਕੜ ਦੇ ਗਲਾਸ ਵੀ ਮੇਰੇ ਕਾਫੀ ਗਏ ਆ ਗੌਰਮੈਂਟ ਦੇ ਥਰੂ, ਉਹ ਵੀ ਜਾਣੀ ਕਿ ਗਿਫਟ ਲਈ ਜਾਂਦੇ ਸੀ।
ਹੂੰ ਹੂੰ ਹੂੰ
ਜਿਵੇਂ ਉਸ ਤੋਂ ਬਾਅਦ ਫਿਰ ਦੁਬਈ ਦਾ ਆ ਗਿਆ ਜੀ।
ਹੂੰ
ਦੁਬਈ ਦੇ ਸ਼ੇਖ ਦੀ ਮੂਰਤੀ ਆਪਾਂ ਭੇਜੀ ਸੀ ਬਣਾ ਕੇ, ਫਿਰ ਆਪਾਂ ਨੂੰ ਉੱਥੇ ਉਹਨਾਂ ਨੇ ਬੁਲਾਇਆ ਸਪੈਸ਼ਲੀ ਤੇ ਆਪਣਾ ਧੰਨਵਾਦ ਕੀਤਾ ਉੱਥੇ ਗਿਆ ਮੈਂ।
ਬੁਲਾਇਆ। ਜੀ। ਹੂੰ
ਹਾਲਾਂਕਿ ਸਰਟੀਫਿਕੇਟ ਵੀ ਦਿੱਤਾ ਸੀਗਾ ਮੈਨੂੰ, ਸਰਟੀਫਿਕੇਟ ਦਿੱਤਾ ਸੀ ਦੁਬਈ ਤੋਂ।
ਜੀ। ਹੂੰ
ਉਹ ਕੀ ਹੋਇਆ, ਜਿਹੜੇ ਬੰਦੇ ਦੇ ਹੱਥੀਂ ਸੀ ਉਹ ਬੰਦੇ ਦੀ ਡੈਥ ਹੋ ਗਈ ਉੱਥੇ, ਤੇ ਉਹ ਉੱਥੇ ਹੀ ਰਹਿ ਗਿਆ।
ਜੀ।
ਪਤਾ ਨਹੀਂ ਹੁਣ ਲੱਗਿਆ ਵੀ ਉਹ ਕਿਵੇਂ ਹੈ, ਕਿੱਥੇ ਕਿਵੇਂ।
ਠੀਕ। ਟਾਈਟੈਨਿਕ ਦੀ ਗੱਲ ਕਰੀਏ ਤਾਂ 1912 ਦੇ ਵਿੱਚ ਉਹ ਘਟਨਾ ਘਟਦੀ ਆ, ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਉਸ ਨੂੰ ਜਿਹੜਾ ਹੈਗਾ ਇੱਕ ਚਿੱਤਰ ਦੇ ਵਜੋਂ ਬਣਾਇਆ ਜਾਵੇ, ਤਰਾਸ਼ਿਆ ਜਾਵੇ?
ਹਾਂ, ਹਾਂਜੀ, ਇਹ ਨਾ ਮੇਰਾ ਕੋਈ ਦੋਸਤ ਹੈ, ਉਹ ਦਿੱਲੀ ਗਿਆ ਸੀਗਾ ਜੀ, ਉਹਨੂੰ ਉੱਥੋਂ ਡੈਕਸ ਮਿਲੀ।
ਜੀ ਜੀ।
ਉਹਨੇ ਮੈਨੂੰ ਦੱਸਿਆ, ਕਹਿੰਦਾ ਯਾਰ ਇੱਕ ਫਿਲਮ ਹੈ ਬਹੁਤ ਸੋਹਣੀ ਹੈ, ਕਹਿੰਦਾ ਤੇ ਕਹਿੰਦਾ ਉਹਦੇ ਜਹਾਜ਼ ਉਹਨੇ ਮੈਨੂੰ ਦਿਖਾਈ ਜੀ।
ਹੂੰ ਜੀ।
ਤੇ ਉਹ ਤੋਂ ਬਾਅਦ ਮੈਨੂੰ ਲੱਗਿਆ ਵੀ ਮੈਂ ਇਹ ਬਣਾਵਾਂ। ਮੈਨੂੰ ਜਾਣੀ ਕਿ ਉਹ ਬਹੁਤ ਵਧੀਆ ਲੱਗਿਆ ਮਾਡਲ।
ਜੀ।
ਤੇ ਫਿਰ ਉਹ ਤੋਂ ਬਾਅਦ ਸ਼ੁਰੂ ਕੀਤਾ।
ਹੂੰ।
ਹਾਲਾਂਕਿ ਜਦੋਂ ਮੈਂ ਬਣਾਇਆ ਤੇ ਕੁਛ ਟਾਈਮ ਬਾਅਦ ਨਾ ਕੋਈ ਬੰਦੇ ਆਏ ਗੁਰਦਾਸਪੁਰ ਏਰੀਏ ਚੋਂ ਦੇਖਣ।
ਹੂੰ। ਜੀ। ਜੀ।
ਉਹਨਾਂ ਨਾਲ ਕੋਈ ਚਲੋ ਮੁੰਡਾ ਜਿਹਾ ਹੁੰਦਾ, ਜਿਵੇਂ ਉਹਨਾਂ ਦੀ ਨਿਗਾਹ ਜਿਵੇਂ ਹੁੰਦੀ ਆ ਉਸ ਤਰੀਕੇ ਨਾਲ ਹੀ।
ਹੂੰ। ਹੂੰ।
ਤੇ ਥੋੜ੍ਹੇ ਜਿਹੇ ਚਲੋ ਸੀਨ ਕੁਛ ਗਲਤ ਵੀ ਹੈਗੇ ਆ ਉਹਦੇ 'ਚ।
ਹੂੰ।
ਉਹ ਮੈਨੂੰ ਕਹਿੰਦਾ ਤੂੰ ਹੋਰ ਵੀ ਕੁਛ ਦੇਖਿਆ ਹੋਣਾ। ਮੈਂ ਨਹੀਂ ਜੀ, ਮੈਨੂੰ ਜਿਹੜੀ ਚੀਜ਼ ਦੀ ਲੋੜ ਹੈ ਮੈਂ ਉਹੀ ਦੇਖੀ ਹੈ, ਦੂਜੀ ਦੀ ਮੈਨੂੰ ਲੋੜ ਨਹੀਂ ਹੈ।
ਹੂੰ। ਜੀ। ਉਹ ਬਣਾਈ, ਬਿਲਕੁਲ। ਜੀ।
ਇਸ ਤਰੀਕੇ ਨਾਲ ਜਾਣੀ ਵਧੀਆ।
ਨਹੀਂ, ਜਦੋਂ ਮੰਨ ਲਓ ਉਦੋਂ ਇਕਵਿਪਮੈਂਟ ਵੀ ਜਿਹੜੀ ਕਮੀ ਸੀਗੀ, ਸਮਾਨ ਨਹੀਂ ਸੀ ਮਿਲਦਾ ਉਹ ਚੀਜ਼ਾਂ ਦਾ ਨਾ, ਤੇ ਨਾ ਹੀ ਕੋਈ ਸੋਸ਼ਲ ਮੀਡੀਆ ਦਾ ਯੁੱਗ ਸੀ, ਫਿਰ ਉਹ ਕਿਵੇਂ ਇਕੱਠਾ ਕੀਤਾ ਤੁਸੀਂ ਸਾਰਾ?
ਹਾਂ, ਸਮਾਨ ਤਾਂ ਨਹੀਂ ਬਿਲਕੁਲ। ਹਾਂ, ਤੇ ਉਹ ਫਿਲਮ 'ਚੋਂ ਹੀ ਦੇਖ ਦੇਖ ਕੇ ਕੀਤਾ ਸੀ। ਉਹ ਫੋਟੋ ਵੀ ਨਹੀਂ ਮਿਲੀ, ਮੈਂ ਬੜੀ ਕੋਸ਼ਿਸ਼ ਕੀਤੀ ਸੀ ਫੋਟੋ ਮਿਲ ਜੇ, ਪਰ ਨਹੀਂ ਮਿਲ ਪਾਈ ਸੀ।
ਹੂੰ। ਹੂੰ। ਜਦੋਂ ਤੁਸੀਂ ਉਹਨੂੰ ਰੀਪ੍ਰਜੈਂਟ ਕਰਦੇ ਹੋ, ਕਿੱਦਾਂ ਦਾ ਜਿਹੜਾ ਵਿਵਹਾਰ ਸੀ ਉਹਨਾਂ ਦਾ, ਕਿਵੇਂ ਕੀ ਕਹਿੰਦੇ ਫਿਰ ਉਹ ਦੇਖ ਕੇ?
ਨਹੀਂ, ਉਹ ਕਹਿੰਦੇ ਬੜਾ ਵਧੀਆ। ਉਹ ਤਾਂ ਲਿਜਾਣ ਨੂੰ ਕਹਿੰਦੇ ਸੀਗੇ, ਪਰ ਉਹ ਦਿੱਤਾ ਨਹੀਂ ਗਿਆ ਜੀ।
ਹੂੰ। ਜੀ।
ਉਹ ਖਰੀਦਣ ਨੂੰ ਕਹਿੰਦੇ ਸੀਗੇ, ਪਰ ਮੈਂ ਆਪਾਂ ਦਿੱਤਾ ਨਹੀਂ ਸੀਗਾ ਜੀ, ਕਿਉਂਕਿ ਉਹ ਮੇਰੀ ਬਹੁਤ ਜਾਣੀ ਉਹ ਉਹਦੀ ਵਜ੍ਹਾ ਨਾਲ ਮੇਰਾ ਨਾਮ ਬਣਿਆ ਹੈਗਾ, ਟਾਈਟੈਨਿਕ ਦੀ ਵਜ੍ਹਾ ਨਾਲ।
ਜੀ। ਜੀ। ਹੂੰ। ਜੀ। ਪਿੱਛੇ ਆਪਣੇ ਪਦਮ ਸ਼੍ਰੀ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਜੀ ਦੀ ਮੂਰਤੀ ਬਣਾਈ ਹੈ ਤੁਸੀਂ ਲੱਕੜ ਦੀ, ਕਿੰਨੇ ਸਮੇਂ ਦੇ ਵਿੱਚ ਤਿਆਰ ਕੀਤੀ ਸੀ?
ਇਹਨੂੰ ਵੀ ਘੱਟੋ ਘੱਟ ਮੰਨ ਕੇ ਚਲੋ ਮਹੀਨਾ ਕੁ ਲੱਗ ਗਿਆ ਸੀਗਾ।
ਹੂੰ।
ਤੇ ਪਹਿਲਾਂ ਕਲੇ 'ਚ ਕੀਤੀ, ਫਿਰ ਉਸ ਤੋਂ ਬਾਅਦ ਇਸ ਮਟੀਰੀਅਲ 'ਚ ਕੀਤੀ ਹੈ, ਕਿਉਂਕਿ ਮੈਂ ਚਾਹੁੰਦਾ ਹਾਂ ਵੀ ਭਾਈ ਨਿਰਮਲ ਸਿੰਘ ਹਰੇਕ ਦੇ ਘਰ ਹੋਵੇ,
ਜੀ। ਹੂੰ। ਹੂੰ।
ਕਿਉਂਕਿ ਮਹਾਨ ਰਾਗੀ ਸੀਗੇ।
ਹੂੰ।
ਇਸ ਕਰਕੇ ਮੈਂ ਇਹਨਾਂ ਦੀ ਹੋਰ ਕਿਸੇ ਨੇ ਹਾਲੇ ਤੱਕ ਬਣਾਈ ਨਹੀਂ। ਮੈਂ ਤਾਂ ਇਹਨਾਂ ਦੇ ਘਰ ਤੱਕ ਪਹੁੰਚ ਵੀ ਕਰਨੀ ਚਾਹੁੰਦਾ ਸੀ ਵੀ ਉਹ ਵੀ ਇਹਨੂੰ ਲਿਜਾਣ ਘਰੇ ਆਪਣੇ, ਪਰ ਹੋ ਨਹੀਂ ਪਾਈ ਮੇਰੀ ਤੋਂ।
ਜੀ। ਹੂੰ। ਤੁਸੀਂ ਸਿੱਖੀ ਨਾਲ ਜੁੜੇ ਹੋ। ਤੁਸੀਂ ਮੈਂ ਦੇਖਿਆ ਕਿ ਜ਼ਿਆਦਾਤਰ ਤਸਵੀਰਾਂ ਵੀ ਤੁਸੀਂ ਇਦਾਂ ਨਹੀਂ ਬਣਾਉਂਦੇ ਜਿਵੇਂ ਆਮ ਤੌਰ ਤੇ ਦੇਖਦੇ ਹੋ ਕੋਈ ਚਿੱਤਰ ਬਣਾ ਕੇ ਕੋਈ ਕਹਿ ਲਈਏ ਕਿ ਧਾਰਮਿਕ ਸਥਾਨਾਂ ਤੇ ਬਣਾਉਂਦੇ ਆ, ਉਦਾਂ ਕਿਉਂ ਨਹੀਂ ਬਣਾਉਂਦੇ ਤੁਸੀਂ?
ਦੇਖੋ ਜੀ, ਮੈਂ ਬੁੱਤ ਪੂਜ ਵਾਲੀ ਗੱਲ ਨਹੀਂ ਚਾਹੁੰਦਾ ਵੀ ਬੁੱਤ ਨੂੰ ਪੂਜਣ ਵਾਲਾ ਸਿਸਟਮ ਬਣਾਈਏ।
ਜੀ।
ਮੈਂ ਚਾਹੁੰਦਾ ਵੀ ਬੁੱਤ ਹੀ ਉਹੋ ਜਿਹਾ ਬਣੇ ਵੀ ਉਹਨੂੰ ਪੂਜ ਨਾ ਸਕੇ ਬੰਦਾ, ਵੀ ਕਲਾਕਾਰੀ ਉਹੋ ਜਿਹੀ ਹੋਵੇ ਜਾਣੀ ਕਿ ਉੱਦਾਂ ਉਹਨੂੰ ਵੇਖਣ ਨੂੰ ਸਕੂਨ ਆਵੇ, ਤੇ ਉਹ ਪੂਜਣ ਵਾਲਾ ਸਿਸਟਮ ਆਪਾਂ ਨਹੀਂ ਚਾਹੁੰਦੇ ਵੀ ਬਣੇ ਕਿਤੇ।
ਜੀ। ਹੂੰ। ਜੀ। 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 ਇਸ ਤੋਂ ਬਾਅਦ ਜੇਕਰ ਮੂਸੇਵਾਲਾ ਦੀ ਗੱਲ ਕਰੀਏ, ਸਾਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਤੁਸੀਂ ਘੜੀ ਵੀ ਇੱਕ ਗਿਫਟ ਕਰਨੀ ਸੀ, ਉਹਨਾਂ ਨੇ ਕਿਵੇਂ ਜਿਹੜਾ ਮਿਲਣ ਦਾ ਬਣਿਆ ਸਬੱਬ?
ਹਾਂਜੀ, ਉਹ ਨਾ ਮੇਰਾ ਦੋਸਤ ਆ ਕੋਈ ਭੁੰਡਰ ਤੋਂ, ਉਹਨਾਂ ਨੇ ਜਾਣੀ ਕਿ ਜ਼ਿਕਰ ਕੀਤਾ ਆਪਣਾ ਉਹਨਾਂ ਕੋਲੇ।
ਜੀ। ਹੂੰ।
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲੇ ਤੇ ਆਪਾਂ ਘੜੀ ਉਹਨਾਂ ਨੂੰ ਬਣਾ ਕੇ ਦਿੱਤੀ ਸੀਗੀ, ਗਿਫਟ ਕੀਤੀ ਸੀਗੀ।
ਹੂੰ। ਜੀ।
ਉਹ ਵਧੀਆ ਬੰਨ੍ਹਦੇ ਸੀਗੇ, ਫੋਟੋਆਂ ਵੀ ਮੈਨੂੰ ਭੇਜੀਆਂ ਸੀ ਜਿੱਦੇ ਉਹਨਾਂ ਨੇ ਬੰਨੀਆਂ, ਬੰਨ੍ਹਦੇ ਹੁੰਦੇ ਸੀ, ਫੋਟੋ ਫੋਟੋ ਘੱਲਦੇ ਰਹਿੰਦੇ ਸੀਗੇ।
ਜੀ। ਹੂੰ। ਹੂੰ। ਜੀ।
ਫੋਟੋ ਵੀ ਪਈਆਂ ਆਪਣੇ ਕੋਲੇ ਉਹਨਾਂ ਦੀ, ਉਹ ਬੰਨ੍ਹ ਕੇ ਰੱਖਦੇ, ਜਾਣੀ ਕਿ ਜਦੋਂ ਕਿਤੇ ਊਂ ਪ੍ਰੋਗਰਾਮ ਤੇ ਜਾਣਾ ਹੁੰਦਾ ਸੀ ਉਦੋਂ ਬੰਨ੍ਹਦੇ ਸੀ ਉਹ ਘੜੀ।
ਹੂੰ। ਹੂੰ।
ਤੇ ਚਲੋ ਜੋ ਪਰਮਾਤਮਾ ਨੇ ਹੈਗਾ ਨਾ ਕੀਤਾ, ਮਾੜਾ ਹੋਇਆ।
ਹੂੰ। ਜੀ।
ਅਸੀਂ ਤੁਹਾਡਾ ਘਰ ਵੀ ਦੇਖਿਆ ਜੀ, ਹਨਾ, ਤੇ ਅਖਾਣਾਂ ਵੀ ਬਣੀਆਂ ਹੁੰਦੀਆਂ, ਕਹਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਉਹ ਕਿਵੇਂ ਮਾਈਂਡ ਦੇ ਵਿੱਚ ਆਇਆ?
ਹਾਂ, ਉਹ ਕਹਾਵਤ ਜੀ ਚੱਲਦੀ ਹੁੰਦੀ ਸੀਗੀ ਜੀ ਵੀ ਕੰਧਾਂ ਦੇ ਕੰਨ ਹੁੰਦੇ ਆ।
ਜੀ।
ਉਹ ਜਦੋਂ ਮਕਾਨ ਬਣਾ ਰਿਹਾ ਸੀ ਫਿਰ ਮੈਨੂੰ ਲੱਗਿਆ ਵੀ ਇਹ ਕੰਮ ਹੈ ਨਹੀਂ ਗਾ ਅੱਗੇ ਕਿਤੇ ਕੀਤਾ ਵਾ, ਤਾਂ ਆਪਾਂ ਇਹ ਚੀਜ਼ ਜ਼ਰੂਰ ਬਣਾਈਏ।
ਹੂੰ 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 ਜੀ
ਉਹ ਆਪਾਂ ਬਣਾ ਕੇ ਲਾਤੀ, ਦੇਖ ਸਕਦੇ ਹੋ।
ਜੀ। ਦਰਸ਼ਕੋ, ਬਾਕੀ ਇਹ ਬਾਕਮਾਲ ਕਲਾਕਾਰ ਨੇ। ਮੈਂ ਤੁਹਾਨੂੰ ਇੱਕ ਚੀਜ਼ ਛੋਟੀ ਦਿਖਾਉਣਾ, ਤਸਵੀਰਾਂ ਦੇ ਵਿੱਚ ਦੇਖੋ ਤੁਸੀਂ, ਇੱਕ ਮਧੂਮੱਖੀ ਆ, ਉਹਨੂੰ ਇਹਨਾਂ ਨੇ ਕੈਦ ਕੀਤਾ। ਦੇਖਣ ਨੂੰ ਇਹ ਕਹਿ ਲਈਏ ਆਰਟੀਫੀਸ਼ੀਅਲ ਲੱਗਦੀ ਆ, ਪਰ ਓਰੀਜਨਲ ਆ। ਬਈ ਆਹ ਜ਼ਰੂਰ ਇਹਦੇ ਬਾਰੇ ਦੱਸੋ ਵੀ ਕਿਵੇਂ ਕੈਦ ਕੀਤਾ।
ਇਹ ਦੇਖੋ ਆਪਾਂ ਕੈਦ ਆਪਾਂ ਇਹ ਹੈ ਜਾਣੀ ਕਿ ਇੱਕ ਮਰੀ ਵੀ ਸੀਗੀ, ਮਰੀ ਵੀ ਸੀਗੀ, ਆਪਾਂ ਜਿਉਂਦੀ ਤਾਂ ਆਪਾਂ ਨਹੀਂ ਪਾ ਸਕਦੇ, ਮਰੀ ਵੀ ਸੀ ਪਰ ਉਹ ਮਰੀ ਤਾਜ਼ੀ ਤਾਜ਼ੀ ਸੀ, ਇਸ ਕਰਕੇ ਮੈਂ ਕਿਹਾ ਵੀ ਇਹਨੂੰ ਰੱਖ ਲਈਏ ਤੇ ਹੁਣ ਇਹ ਸਦੀਆਂ ਲਈ ਰਹੂਗੀ, ਜਿੰਨਾ ਚਿਰ ਇਹ ਰਹੂਗਾ।
ਅੱਛਾ, ਮਰੀ ਹੋਈ ਸੀ, ਮਾਰੀ ਨਹੀਂ। ਠੀਕ ਹੈ ਜੀ। ਹੂੰ ਹੂੰ
ਜੇ ਗਵਾਚ ਜੇ ਤਾਂ ਵੱਖਰੀ ਗੱਲ ਆ, ਤੇ ਨਹੀਂ ਇਦਾਂ ਹੀ ਰਹੂਗੀ, ਗਲੇ ਨਾ ਸੜੇ, ਕੁਛ ਨਹੀਂ ਹੁੰਦਾ ਜੀ।
ਕੀ ਬਾਤ ਹੈ। ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿਹੜੀ ਹੈਗੀ ਮਧੂਮੱਖੀ ਹੈ, ਇਹਦੇ ਵਿੱਚ ਕੈਦ ਕਰਤੀ ਆ। ਦਰਸ਼ਕੋ, ਮਿਸਤਰੀ ਦਾ ਕੰਮ ਕਰਦੇ ਬਈ ਤੇ ਇਹਨਾਂ ਨੇ ਤੇਸਾ ਵੀ ਬਣਾਇਆ ਹੋਇਆ। ਬਈ ਆਹ ਕਿਹੜੀ ਚੀਜ਼ ਦਾ ਬਣਾਇਆ ਤੁਸੀਂ ਫਿਰ?
ਇਹ ਪੱਥਰ ਦਾ ਹੈ।
ਹੂੰ
ਇਹ ਨਾ ਮੈਂ ਮੋਟਰਸਾਈਕਲ ਤੇ ਜਾ ਰਿਹਾ ਸੀਗਾ, ਸੜਕ ਤੇ ਪਿਆ ਸੀ ਪੱਥਰ ਇਹ, ਇੱਕ ਬੱਟਾ ਦਰਾਨਾ, ਤੇ ਮੈਨੂੰ ਇਹਦਾ ਕਲਰ ਬੜਾ ਪਿਆਰਾ ਲੱਗਿਆ।
ਅੱਛਾ ਜੀ। ਹੂੰ ਹਾਂ,
ਇਸ ਕਰਕੇ ਮੈਂ ਸੋਚਿਆ ਵੀ ਜੇ ਆਪਾਂ ਤੇਸਾ ਬਣਾ ਲਈਏ ਤਾਂ ਵਧੀਆ ਗੱਲ। ਨਹੀਂ ਵਿੱਚੋਂ ਹੀ ਤਰਾਸਿਆ ਗਿਆ ਇਹ ਤੇਸਾ ਜੀ।
ਠੀਕ ਆ ਜੀ।
ਹਾਂਜੀ, ਇਹ ਤਾਂ ਜੀ 2 ਕੁ ਦਿਨ ਲੱਗੇ ਸੀ ਮੈਨੂੰ, 2-3।
ਕਿੰਨੇ ਸਮੇਂ ਚ ਬਣਾਤਾ ਸੀ ਵੀਰੇ? ਜੀ।
ਦਿਖਾਇਆ ਸੀ ਪੱਥਰ ਨਾ, ਮੈਂ ਕਿਸੇ ਪੱਥਰ ਦਾ ਕੰਮ ਕਰਦਾ ਉਹਨੂੰ, ਉਹਦੇ ਕੋਲੇ ਲੈ ਕੇ ਗਿਆ ਸੀ। ਉਹਨੇ ਉਹ ਕਹਿੰਦਾ ਵੀ ਇਹ ਪੱਥਰ ਨਾ ਬਹੁਤ ਮਹਿੰਗਾ ਪੱਥਰ ਹੈ, ਨਾਰਮਲ ਪੱਥਰ ਨਹੀਂ ਹੈ ਇਹ ਕਹਿੰਦਾ।
ਹੂੰ ਅੱਛਾ, ਜਿਹਦੇ ਤੁਸੀਂ ਤੇਸਾ ਬਣਾਇਆ ਜੀ।
ਹਾਂ, ਜਿਹਦਾ ਇਹ ਤੇਸਾ ਬਣਾਇਆ ਉਹਨੂੰ ਮੈਂ ਦਿਖਾਇਆ ਸੀ, ਉਹਦਾ ਕੰਮ ਹੀ ਪੱਥਰ ਦਾ ਸੀ।
ਹੂੰ ਹੂੰ ਜੀ ਜੀ।
ਕਹਿੰਦਾ ਬਹੁਤ ਮਹਿੰਗਾ ਪੱਥਰ ਹੈ, ਮਿਲਦਾ ਨਹੀਂ ਹੈ ਇਸ ਵਕਤ।
ਇਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਤੁਸੀਂ ਹੈਂਡਮੇਡ ਜਿਹੜੇ ਬੈਗ ਵੀ ਬਣਾਉਂਦੇ ਹੋ ਘਰ ਦੇ ਵਿੱਚ ਲੱਕੜ ਦੇ, ਉਹ ਜ਼ਰੂਰ ਦਰਸ਼ਕਾਂ ਨੂੰ ਦਿਖਾਓ, ਉਹਦੇ ਬਾਰੇ ਕਿੰਨਾ ਸਮਾਂ ਲੱਗ ਜਾਂਦਾ ਇਹਨੂੰ ਔਰ ਕੀ ਪ੍ਰਾਈਸ ਆ।
ਹਾਂਜੀ, ਦੇਖੋ ਇਹ ਹੈ ਜੀ, ਇਹ ਨਾ ਪ੍ਰਾਈਜ਼ ਦੀ ਤਾਂ ਕਲਾਕਾਰੀ ਦੀ ਕੋਈ ਪ੍ਰਾਈਜ਼ ਨਹੀਂ ਹੁੰਦੀ ਅਸਲ ਵਿੱਚ, ਤੇ ਗੱਲ ਤਾਂ ਇਹ ਹੁੰਦੀ ਹੈ ਜਿਹਨੂੰ ਕਲਾਕਾਰੀ ਦੀ ਉਹ ਹੈਗੀ ਦੇਖਣ ਵਾਲੀ ਅੱਖ ਹੁੰਦੀ ਹੈ, ਉਹ ਰੇਟ ਰੂਟ ਨਹੀਂ ਦੇਂਦਾ ਜੀ, ਇਹਦਾ ਪ੍ਰਾਈਜ਼ ਨਹੀਂ ਦੇਂਦਾ ਹੁੰਦਾ।
ਜੀ। ਹੂੰ ਚਾਹਤ। ਹੂੰ ਹੂੰ ਜੀ ਜੀ,
ਇਹ ਪਿਓਰ ਲੈਦਰ ਹੈ, ਇਹਦੇ 'ਚ ਕੋਈ ਉਹ ਨਹੀਂ, ਅਪੋਕਸੀ ਤੇ ਲੈਦਰ ਦਾ ਜਾਣੀ ਲੱਕੜ ਤੇ ਲੈਦਰ ਦਾ ਜਾਣੀ ਮਿਕਸ।
ਬਿਲਕੁਲ।
ਹਾਂਜੀ, ਜਿਹੜੀ ਇਹ ਸਿਲਾਈ ਹੈ ਨਾ ਜੀ, ਇਹ ਹੱਥ ਨਾਲ ਹੋਈ ਵੀ ਹੈ, ਜਾਣੀ ਜਿਵੇਂ ਆਪਾਂ ਕਹਿ ਦਈਏ ਸੂਈ ਨਾਲ, ਇਹ ਜਾਣੀ ਕਿ ਉਹ ਮਸ਼ੀਨੀ ਨਹੀਂ ਹੈ, ਹੱਥ ਨਾਲ ਹੀ ਹੈ ਜੀ।
ਹੂੰ ਹੂੰ ਮਸ਼ੀਨੀ ਨਹੀਂ ਜੀ।
ਹਾਂਜੀ,
ਬਿਲਕੁਲ, ਬਹੁਤ ਬਾਕਮਾਲ ਚੀਜ਼ ਬਣਾਈ ਹੈ ਤੁਸੀਂ, ਕਾਬਲੇ ਤਾਰੀਫ ਆ। ਦਰਸ਼ਕੋ, ਜਦੋਂ ਸਮੁੰਦਰ ਦੇ ਕੰਢੇ ਤੇ ਹੁੰਦੇ ਆ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ, ਇਹਨੂੰ ਘੋਗਾ ਕਹਿੰਦੇ ਆ। ਤੇ ਬਾਈ ਨੇ ਇਹ ਵੀ ਕਲਾਕਾਰੀ, ਅੱਛਾ ਢੱਕਣ ਖੁੱਲਦਾ ਵੀ ਆ, ਕਮਾਲ ਦੀ ਕਲਾਕਾਰੀ ਹੈ ਬਿਲਕੁਲ। ਆਪਾਂ ਵੈਸੇ ਹੀ ਮਜ਼ਾਕ 'ਚ ਕਹਿ ਦਿੰਦੇ ਕਿ ਇਹ ਤਾਂ ਘੋਗਾ ਬਣਿਆ ਰਹਿੰਦਾ। ਬਿਲਕੁਲ, ਇਹਦੇ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰੋ ਜੀ, ਕਿਵੇਂ ਮਾਈਂਡ ਦੇ ਵਿੱਚ ਆਏ
ਦੇਖੋ ਜੀ ਇਹ ਨਾ ਆਪਣੇ ਪਹਿਲਾਂ ਹੁੰਦੇ ਸੀਗੇ ਇਹ, ਹੁਣ ਵੀ ਤਕਰੀਬਨ ਸਪਰੇਹਾਂ ਨੇ ਖਤਮ ਕਰਤੇ ਆ।
ਜੀ? ਹੂੰ
ਅੱਗੇ ਖਾਲਿਆਂ ਖੋਲਿਆਂ 'ਚ ਆਮ ਹੀ ਮਿਲਦੀਆਂ ਹਨ, ਇਸ ਕਰਕੇ ਇਹ ਬਾਕਸ ਵੀ ਬਣ ਗਿਆ ਤੇ ਉਹਦਾ ਹੈਂਡਲ ਵੀ ਬਣ ਗਿਆ ਖੋਲ੍ਹਣ ਤੇ ਕਲਾਕਾਰੀ ਵੀ ਹੋਈ।
ਆਮ ਹੀ ਸੀ। ਹੂੰ ਕਿਆ ਬਾਤ ਹੈ। ਕਿੰਨੇ ਟਾਈਮ ਦੇ ਵਿੱਚ ਬਣਾਇਆ ਕਰੇ?
ਇਹ ਟਾਈਮ ਟੂਮ ਤਾਂ ਮੈਂ ਕਦੇ ਨੋਟ ਹੀ ਨਹੀਂ ਕਰਦਾ ਹੁੰਦਾ ਜੀ। ਮੇਰੇ ਨਾ ਕਈ ਕੰਮ ਬੁੱਢੇ ਪਏ ਹੁੰਦੇ ਹੈਗੇ, ਲੱਗੇ ਵੀ ਇੰਨਾ ਕੁ ਮੈਨੂੰ ਸਮਾਂ ਉਹ ਉਹਨਾਂ ਕਰ ਲਈਦਾ।
ਹੂੰ
ਟਾਈਮ ਤਾਂ ਕਲਾਕਾਰੀ 'ਚ ਮੈਂ ਕਦੇ ਦੇਖਿਆ ਹੀ ਨਹੀਂ।
ਹੂੰ ਜੀ। ਕਲਾਕਾਰੀ ਦੀ ਗੱਲ ਕਰੀਏ, ਜਦੋਂ ਮੰਨ ਲਓ ਤੁਸੀਂ ਇਦਾਂ ਦੀ ਕਲਾਕਾਰੀ ਕਰਦੇ ਹੋ, ਇੱਕ ਵਿਲੱਖਣ ਕਲਾਕਾਰੀ ਕਹਿ ਸਕਦੇ ਆਪਾਂ, ਤੇ ਤੁਹਾਨੂੰ ਕਿਸੇ ਆਰਟਿਸਟ ਨੇ ਬੁਲਾਇਆ ਸੀਗਾ ਵੀ ਯਾਰ ਤੂੰ ਇਦਾਂ ਦੇ ਕੰਮ ਕਰ ਸਾਡੇ ਨਾਲ ਜਾਂ ਅਸੀਂ ਵੱਡੀ ਅਮਾਉਂਟ ਦੇਵਾਂਗੇ, ਇਦਾਂ ਹੋਇਆ ਕਦੇ?
ਨਹੀਂ, ਹੁੰਦਾ ਹੈਗਾ, ਐਂ ਤਾਂ ਨਹੀਂ ਕੋਈ ਗੱਲ, ਪਰ ਮੇਰਾ ਨਾ ਹਿਸਾਬ ਕਿਤਾਬ ਅਲੱਗ ਹੈਗਾ।
ਜੀ ਜੀ।
ਮੇਰਾ ਹਰੇਕ ਬੰਦਾ ਜਾਣੀ ਕਿ ਉਹ ਨਹੀਂ ਕਰਦਾ, ਜਾਣੀ ਚਾਹੇ ਸੁਭਾਅ ਬਣਾ ਲਓ, ਚਾਹੇ ਉਹ ਬਣਾ ਲਓ, ਵੀ ਮੈਂ ਇੱਕ ਸ਼ਾਂਤ ਜਿਹੇ ਰਹਿਣ ਵਾਲਾ ਤੇ ਜ਼ਿਆਦਾ ਬੋਲਣ ਵਾਲਾ ਚ ਹੈ ਨਹੀਂ ਗਾ ਆਪਣਾ।
ਹੂੰ। ਪੇ ਨਹੀਂ ਕਰਦਾ ਜਿੰਨਾ ਬਣਾਉਂਦੇ। ਹਾਂ। ਹੂੰ। ਜੀ।
ਆਪਾਂ ਨੂੰ ਆਪਦੇ ਜਿੰਨਾ ਕੁ ਹੁੰਦਾ ਉਹਨਾਂ ਕਰੀ ਜਾਈਦਾ ਵਧੀਆ। ਹਾਂ, ਉਹ ਮੈਂ ਕੰਪਨੀਆਂ ਨਾਲ ਕਾਫੀ ਕੰਮ ਕੀਤਾ, ਜਿਵੇਂ ਫਿਲਮ ਲਾਈਨ 'ਚ ਵੀ ਕੀਤਾ ਹੈਗਾ, ਜਾਣੀ ਕਿ ਥੋੜ੍ਹਾ ਟਾਈਮ ਕੁਛ ਟਾਈਮ ਕੀਤਾ ਫਿਲਮ ਲਾਈਨ 'ਚ ਵੀ ਕੰਮ।
ਮਤਲਬ ਕਿਸੇ ਦੇ ਜੀ ਜੀ। ਉਹਦੇ ਵਿੱਚ ਕੀ ਕਰਦੇ ਸੀ?
ਉਹ ਸਿਲੀਕੋਨ ਦਾ ਕੰਮ ਕੀਤਾ ਸੀਗਾ, ਜਿਵੇਂ ਤਕਰੀਬਨ ਸਾਰੇ ਐਕਟਰਾਂ ਦੇ ਪੋਰਟਰੇਟ ਬਣਾਏ ਆ, ਮਿਊਜ਼ੀਅਮ ਬਣਿਆ ਇੱਕ ਬੰਬੇ, ਉਹਦਾ ਕੰਮ ਕੀਤਾ ਸੀ।
ਹੂੰ ਹੂੰ। ਜੀ। ਹੂੰ। ਅੱਛਾ, ਬੰਬੇ ਵੀ ਜਾ ਕੇ ਆਏ ਜੀ।
ਬੰਬੇ ਬਣਿਆ ਮਿਊਜ਼ੀਅਮ, ਉਹਦੇ ਨਾਲ ਫੋਟੋਗ੍ਰਾਫੀ ਵੀ ਹੈਗੀ ਆਪਣੇ ਕੋਲ, ਪਰ ਉੱਥੇ ਫੋਟੋਗ੍ਰਾਫੀ ਕਰਨ ਨਹੀਂ ਦਿੰਦੇ ਸੀ।
ਉੱਥੇ ਕਿੰਨਾ ਟਾਈਮ ਲਾਇਆ ਫਿਰ? ਹਾਂਜੀ ਪਾਲੀ ਜੀ, ਆਹ ਜਿਹੜੀ ਚੀਜ਼ ਬਣਾਈ ਆ ਤੁਸੀਂ ਹੈ ਨਾ, ਇਹ ਕਿਵੇਂ ਮਾਈਂਡ ਦੇ ਵਿੱਚ ਹੈ? ਬੇਸ਼ੱਕ ਦਰਸ਼ਕਾਂ ਦੇ ਵਿੱਚ ਛੋਟੀ ਹੋ ਸਕਦੀ ਹੈ, ਪਰ ਇਹਦੇ ਮਾਇਨੇ ਬੜੇ ਵੱਡੇ।
ਇਹ ਜੀ ਨਾ ਮੈਂ ਜਦੋਂ ਨਿਊਜ਼ੀਲੈਂਡ ਸੀਗਾ, ਪਿੱਛੇ ਨਾ ਸਾਡੇ ਘਰ ਦੇ ਇੱਕ ਜੰਗਲ ਆ ਬਹੁਤ ਵੱਡਾ।
ਹੂੰ। ਜੀ।
ਜਦੋਂ ਮੈਂ ਵਿਹਲਾ ਹੁੰਦਾ ਸੀ ਉਹ ਉੱਧਰ ਲੰਘ ਜਾਂਦਾ ਸੀ ਜੰਗਲ ਦੇ ਉੱਥੇ ਨਾ ਮਰਿਆ ਪਿਆ ਸੀਗਾ, ਜਾਣੀ ਕਿ ਤਾਰ 'ਚ ਪੈਰ ਫਸ ਕੇ ਤੇ ਲੌਂਕ ਗਿਆ ਜਾਨਵਰ, ਤੇ ਉਹ ਲੌਂਕ ਕੇ ਬਸ ਇਕੱਲੇ ਹੱਡ ਰਹਿ ਗਏ ਜੀ।
ਹੂੰ ਹੂੰ ਹੂੰ
ਤੇ ਉਹਦੀ ਇਹ ਜਾਣੀ ਕਿ ਸਕਲ ਹੈ, ਖੋਪੜੀ ਹੈ, ਇੱਕ ਬੱਤਖ ਜਿਹੀ ਹੁੰਦੀ ਹੈ ਨੀਲੀ ਜੀ, ਉਹਦਾ ਹੈ ਜੀ ਇਹ ਸਕਲ।
ਹੂੰ। ਬਿਲਕੁਲ ਬਿਲਕੁਲ। ਹੂੰ
ਤੇ ਉੱਥੇ ਫਿਰ ਮੈਂ ਉੱਥੇ ਹੀ ਬਹਿ ਕੇ ਬਣਾਈ ਜਿੱਥੇ ਮਰੀ ਪਈ ਸੀ, ਉੱਥੇ ਅੱਡੀ ਚੱਕੀ ਇਹਦੀ ਸਾਰਾ, ਤੇ ਉਹਨੂੰ ਦੇਖ ਦੇਖ ਕੇ ਜਾਣੀ ਕਿ ਮੈਂ ਤੇ ਆਪਣੇ ਹਾਂ ਉਹ ਉੱਥੇ ਤਿਆਰ ਕੀਤੀ ਸੀ ਜੀ।
ਹੂੰ। ਜੀ। ਹੂੰ। ਜੀ। ਅੱਛਾ, ਉੱਥੋਂ ਤਿਆਰ ਕੀਤੀ। ਤੁਸੀਂ ਦੇਖੋ ਦਰਸ਼ਕੋ, ਜਿਉਂਦਿਆਂ ਨੂੰ ਤਾਂ ਲੋਕ ਬਰਦਾਸ਼ਤ ਨਹੀਂ ਕਰਦੇ, ਪਰ ਮਰਿਆਂ 'ਚ ਵੀ ਜਾਨ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਤੇ ਇੱਕ ਪੰਛੀ ਜਿਹੜਾ ਮਰ ਜਾਂਦਾ, ਉਸ ਦੀ ਵੀ ਇਹਨਾਂ ਨੇ ਇਹ ਤਸਵੀਰ ਤਿਆਰ ਕਰ ਦਿੱਤੀ ਹੈ। ਦਰਸ਼ਕੋ, ਆਹ ਜਿਹੜੀ ਤਸਵੀਰ ਆ, ਇਹਨਾਂ ਨੇ ਆਪਣ ਕੋਈ ਬਣਾਈ ਆ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਆਪਦੀ ਤਸਵੀਰ ਬਣਾਉਂਦੇ ਆ, ਪਰ ਇਹਨਾਂ ਨੇ ਬੜੀ ਸੋਹਣੀ ਕਲਾਕਾਰੀ ਕੀਤੀ ਆ। ਇਹ ਕਦੋਂ ਬਣਾਈ ਸੀ ਤੇ ਕਿੰਨਾ ਟਾਈਮ ਲੱਗ ਗਿਆ?
ਇਹ ਨਾ ਜੀ ਬਹੁਤ ਟਾਈਮ ਪਹਿਲਾਂ ਬਣਾਈ ਸੀਗੀ ਜੀ।
ਜੀ।
ਟਾਈਮ ਟੂਮ ਤਾਂ ਜੀ ਤੁਹਾਨੂੰ ਪਹਿਲਾਂ ਨਹੀਂ ਆਪਾਂ ਦੇਖਿਆ ਨਹੀਂ ਕਿਤੇ, ਤੇ ਪਰ ਕਾਫੀ ਟਾਈਮ ਪਹਿਲਾਂ ਬਣਾਈ ਸੀਗੀ ਇਹ।
ਹੂੰ
ਇਹ ਟਾਹਲੀ ਦਾ ਪੀਸ ਮਿਲ ਗਿਆ ਮੈਨੂੰ ਤੇ ਉਹਦੇ ਚੋਂ ਬਣਾ ਲਈ ਆਪਾਂ ਜੀ।
ਹੂੰ। ਜੀ। ਰਛਪਾਲ ਪਾਲੀ ਜੀ ਗੁਰਸਿੱਖ ਨੇ, ਤੇ ਇਸ ਕਰਕੇ ਉਹਨਾਂ ਨੇ ਜਿਹੜਾ ਸਟੈਚੂ ਵੀ ਉਸ ਤਰੀਕੇ ਦਾ ਤਿਆਰ ਕੀਤਾ, ਬਹੁਤ ਵਧੀਆ ਕਲਾਕਾਰੀ ਕਹਿ ਸਕਦੇ ਆਪਾਂ।
ਠੀਕ ਹੈ ਜੀ।
ਦਰਸ਼ਕੋ, ਰੀਅਲ ਕ੍ਰੀਏਸ਼ਨ ਆਰਟ ਜਿਹੜੀ ਇਹਨਾਂ ਦੇ ਬਾਕਸ ਬਣਾਇਆ, ਇਹਦੇ ਵਿੱਚ ਘੜੀ ਆ, ਤੇ ਘੜੀ ਆ ਉਹ ਵੀ ਮਹਿੰਗੀ ਲੱਕੜ ਦੀ। ਤੇ ਮੈਂ ਚਾਹੁੰਦਾ ਕਿ ਇਹਦੇ ਬਾਰੇ ਵੀ ਜ਼ਰੂਰ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ। ਔਰ ਇਹ ਮੇਰਾ ਖਿਆਲ ਆ ਮੂਸਲ ਵਾਲੇ ਨੂੰ ਸ਼ਾਇਦ ਇਹੀ ਦੇਣੀ ਤੁਸੀਂ।
ਹਾਂਜੀ ਹਾਂਜੀ, ਉਹ ਹੋਰ ਲੱਕੜ ਦੀ ਸੀਗੀ, ਪਰ ਜਾਣੀ ਇਹ ਲੱਕੜ ਬਲੈਕ ਬੋਰਡ ਕਹਿੰਦੇ ਆ ਜਿਹਨੂੰ, ਉਸ ਦੀ ਹੈ।
ਜੀ ਜੀ।
ਤੇ ਇਹ ਲੱਕੜ ਦੀ ਕਾਫੀ ਮਹਿੰਗੀ ਹੈ,
ਹੂੰ।
ਇਹ ਘੜੀਆਂ ਆਪਣੀਆਂ ਇੰਨਾ ਵੀ ਕਾਫੀ ਲੋਕ ਪਸੰਦ ਕਰਦੇ ਆ, ਜਾਣੀ ਦਿੱਲੀ 'ਚ ਵੀ ਕਾਫੀ ਗਈਆਂ ਆਪਣੀਆਂ ਘੜੀਆਂ ਇਹ, ਤੇ ਇਹ ਪਸੰਦ ਕਰੀ ਜਾਂਦੀ ਆ।
ਹੂੰ ਜੀ ਜੀ।
ਇੱਕ ਤਾਂ ਇਹਦਾ weight ਹੈ ਨਹੀਂਗਾ ਬਿਲਕੁਲ ਹੀ, ਇਹਦੇ ਆਹ ਦੇਖੋ ਤੁਹਾਡੇ ਬੰਨੀ ਵੀ ਇਹਦਾ ਅੱਧਾ ਹੋਊਗਾ weight ਜੀ, ਬਿਲਕੁਲ ਨਹੀਂ weight ਜੀ ਇਹਦਾ।
ਲਾਈਟ weight ਜੀ, ਬਿਲਕੁਲ ਜੀ
ਤੇ ਉਹ ਰੀਅਲ ਕ੍ਰੀਏਸ਼ਨ ਆਰਟ ਆਪਣੀ ਫਾਰਮ ਦਾ ਨਾਂ ਹੈਗਾ ਜੀ।
ਜੀ।
ਹਾਂਜੀ ਹਾਂਜੀ ਹਾਂਜੀ।
ਉਸ ਦਾ ਹੀ ਤੁਸੀਂ ਡੱਬਾ ਤਿਆਰ ਕੀਤਾ ਜੀ। ਦਰਸ਼ਕੋ, ਆ ਵੀ ਲੱਕੜ ਦੀ ਘੜੀ ਆ ਜਿਹੜੀ ਇਹਨਾਂ ਨੇ ਖੁਦ ਬਣਾਈ ਆ, ਬੇਸ਼ੱਕ ਇਹਦੇ ਵਿੱਚ ਕੋਈ ਜੋੜ ਨਹੀਂ ਆ ਤੇ ਤੁਸੀਂ ਦੇਖੋ ਕਿ ਕਮਾਲ ਦੀ ਕਲਾਕਾਰੀ ਹੈ ਵੀ।
ਸਾਗਵਾਨ ਦੀ ਹੈ ਜੀ।
ਹੂੰ
ਇਹ ਵੀ ਕਾਫੀ ਟਾਈਮ ਪਹਿਲਾਂ ਦੀ ਬਣੀ ਦੀ ਆ।
ਹੂੰ
ਉਹ ਜਿਹੜਾ ਹੁਣ ਆਪਾਂ ਇਹਦੇ ਇਸ ਤਰੀਕੇ ਨਾਲ ਇੱਕ ਟੇਬਲ ਵੀ ਬਣਾ ਰਹੇ ਹੈਗੇ, ਇਹਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ।
ਜੀ। ਹੂੰ
ਬਾਕੀ ਇਹਦੇ 'ਚ ਕੋਈ ਜੋੜ ਨਹੀਂ ਹੈ, ਕੋਈ ਜੋੜ ਸਾਬਤ ਵੀ ਕਰਦੇ ਆਪਾਂ ਤਾਂ ਵੀ ਉਹ ਕਰਦੇ ਹਾਂ।
ਜੀ। ਬਿਨਾਂ, ਹਾਂ ਬਿਲਕੁਲ, ਉਹ ਵੀ ਇੱਕ ਚੈਲੰਜ ਆ ਦਰਸ਼ਕੋ।
ਹਾਂ,
ਇਹ ਕਹਿੰਦੇ ਵੀ ਕੋਈ ਜੋੜ ਨਹੀਂ, ਸਾਗਵਾਨ ਦੀ ਲੱਕੜ ਆ ਤੇ ਇੱਕ ਵੱਡਾ ਚੈਲੰਜ ਵੀ ਦਿੰਨੇ ਆ ਤੁਹਾਨੂੰ। ਦਰਸ਼ਕੋ, ਜਿਹੜਾ ਤੁਸੀਂ ਇਹ ਲੱਕੜ ਦਾ ਇੱਕ ਟੇਬਲ ਦੇਖ ਰਹੇ ਹੋ, ਲਗਭਗ 6 ਮਹੀਨੇ ਦਾ ਇਹਨਾਂ ਨੂੰ ਸਮਾਂ ਲੱਗ ਗਿਆ। ਇਹ ਕਹਿੰਦੇ ਰੈਗੂਲਰ ਨਹੀਂ, ਪਾਰਟ ਟਾਈਮ ਕੰਮ ਕੀਤਾ। ਤੇ ਤੁਸੀਂ ਇੱਕ ਚੈਲੰਜ ਦੇ ਰੂਪ ਦੇ ਵਿੱਚ ਜੇਕਰ ਤੁਹਾਡੀ ਨਜ਼ਰ ਦੇ ਵਿੱਚ ਕੋਈ ਕਲਾਕਾਰ ਹੈ ਬਿਨਾਂ ਕੋਈ ਜੋੜ ਤੋੜ ਕੀਤੇ ਇਸ ਨੂੰ ਬਣਾ ਸਕਦਾ ਤਾਂ ਰਛਪਾਲ ਪਾਲੀ ਜੀ ਨਾਲ ਸੰਪਰਕ ਜ਼ਰੂਰ ਕਰੋ। ਇਹਨਾਂ ਨੇ ਕਿਹਾ ਕਿ ਅਸੀਂ ਇਨਾਮ ਵੀ ਦੇਵਾਂਗੇ। ਹਾਂਜੀ, ਚੈਲੰਜ ਦਿਓ, ਕਿੰਨੇ ਸਮੇਂ ਦਾ ਦਿੰਦੇ ਹੋ?
ਚੈਲੰਜ ਤਾਂ ਨਹੀਂ ਆਪਣਾ ਕਹਿ ਸਕਦੇ, ਹਰੇਕ ਬੰਦਾ ਆਪਣੀ ਕਲਾ ਨੂੰ ਅੱਗੇ ਲੈ ਕੇ ਆਵੇ, ਹੋ ਸਕਦਾ ਸਾਤੋਂ ਪ੍ਰਭਾਵਿਤ ਹੋ ਕੇ ਤੂੰ ਵਧੀਆ ਬਣਾ ਸਕੇ।
ਜੀ ਬਿਲਕੁਲ। ਹਾਂ।
ਤੇ ਆਪਾਂ ਕਹਿ ਸਕਦੇ ਕੋਈ ਬਣਾਵੇ ਤਾਂ ਆਪਾਂ ਨੂੰ ਘਰ ਜਾ ਕੇ ਉਹਦਾ ਸਨਮਾਨਿਤ ਕਰਕੇ ਆਵਾਂਗੇ, ਕੋਈ ਆਪਣੇ ਨੂੰ ਕਲਾਕਾਰੀ ਭੇਟ ਕਰਕੇ ਆਵਾਂਗੇ।
ਹੂੰ ਹੂੰ ਜੀ।
ਤੇ ਇਹ ਜਾਣੀ ਕਿ ਨਾ ਇਹਦੇ 'ਚ ਕੋਈ ਜੋੜ ਹੈ, ਹਾਂ ਨਾ ਇਹਦੇ 'ਚ ਕੋਈ ਜੋੜ ਹੈ, ਨਾ ਜਾਣੀ ਕਿ ਇਹ ਇੱਕ ਹੀ ਪੀਸ ਹੈ, ਨਾ ਕਰਕੇ ਕਬਜ਼ਾ ਕੋਈ, ਨਾ ਮੇਕ, ਕੁਛ ਨਹੀਂ ਹੈ।
ਹੂੰ ਜੀ। ਹੂੰ ਜੀ
ਤੇ ਇਹ ਤੁਸੀਂ ਦੇਖੋਗੇ ਤਾਂ ਇਹ ਇਕੱਠਾ ਵੀ ਹੋ ਜਾਂਦਾ ਤੇ ਇਹ ਜਾਣੀ ਕਿ ਇੱਕ ਹਾਂ ਮੂਵ ਹੋ ਜਾਣਾ, ਲੱਕੜ ਇੱਕ ਹੀ ਹੈ, ਪੀਸ ਇੱਕ ਹੀ ਹੈ।
ਬਿਲਕੁਲ। ਹੂੰ ਇਹ ਬਹੁਤ ਵੱਡੀ ਗੱਲ ਹੈ ਦਰਸ਼ਕੋ, ਮੂਵ ਹੋ ਜਾਣਾ ਉਹ ਚੀਜ਼ ਦਾ। ਹਾਂ।
ਪਹਿਲਾਂ ਮੈਂ ਆਹ ਦੇਖੋ, ਪਹਿਲਾਂ ਛੋਟਾ ਬਣਾਇਆ ਜੀ ਮੈਂ, ਇਹ ਛੋਟਾ ਬਣਾਇਆ, ਫਿਰ ਉਹ ਵੱਡਾ ਬਣਿਆ।
ਅੱਛਾ, ਫਿਰ ਇਹਦਾ ਪੈਮਾਨਾ ਕਿਵੇਂ ਲਿਆ ਤੁਸੀਂ? ਇਹ ਤਾਂ ਕਿਸੇ ਪਾਸੇ ਵੀ ਨਹੀਂ ਨਾਪਿਆ ਜਾ ਸਕਦਾ। ਜੀ। ਹੂੰ ਜੀ।
ਪੈਮਾਨਾ ਤਾਂ ਇਹਦੇ ਜੀ ਗੋਲ ਲੱਕੜੀ ਹੈ, ਬਸ ਉਹ ਤੱਕ ਹੀ ਹੈ ਇੱਕ ਤਰ੍ਹਾਂ ਦੀ, ਵੀ ਤੱਕ ਨਾ ਮੰਨ ਕੇ ਚੱਲੋ ਵੀ ਇੱਥੇ ਜਾਊ ਜੱਜਮੈਂਟ, ਹਾਂ ਲਾ ਲਓ ਤੱਕ ਲਾ ਲਓ, ਆਪਾਂ ਪੰਜਾਬੀ 'ਚ ਤੱਕ ਕਹਿ ਸਕਦੇ ਹਾਂ ਕਿ ਨਾ, ਵੀ ਜੱਜਮੈਂਟ ਉਸ ਤਰੀਕੇ ਨਾਲ ਬਣਿਆ।
ਹੂੰ ਹੂੰ ਜੱਜਮੈਂਟ ਨਾ ਬਣਾ ਲੇ। ਹੂੰ ਜੀ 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 ਬਿਲਕੁਲ। ਹੂੰ ਜੀ।
ਚਲੋ ਆਪਾਂ ਤਾਂ ਕਹਿੰਦੇ ਕੋਈ ਵੀਰ ਭਰਾ ਕੋਈ ਵੀ ਬਣਾਵੇ ਤਾਂ ਚੰਗੀ ਗੱਲ।
ਹੂੰ ਰਛਪਾਲ ਜੀ, ਮੇਰਾ ਆਖਰੀ ਸਵਾਲ ਆ, ਰਛਪਾਲ ਦਾ ਅਸਲੀ ਦੇ ਵਿੱਚ ਮਨੋਰਥ ਕੀ ਹੈ? ਕਿਉਂਕਿ ਅਸੀਂ ਬਹੁਤ ਸਾਰੇ ਕਲਾਕਾਰਾਂ ਨੂੰ ਮਿਲਦੇ ਹਾਂ, ਕਈਆਂ ਨੇ ਬਿਲਡਿੰਗਾਂ ਖੜੀਆਂ ਕਰ ਲਈਆਂ, ਕੋਠੀਆਂ ਪਾ ਲਈਆਂ। ਅਸੀਂ ਦੇਖਿਆ ਕਿ ਤੁਹਾਡਾ ਘਰ ਬੜਾ ਸਿੰਪਲ ਆ, ਪਰਿਵਾਰ ਸਿੱਖੀ ਦੇ ਨਾਲ ਜੁੜਿਆ ਹੋਇਆ। ਤੁਹਾਡਾ ਡ੍ਰੀਮ ਕੀ ਹੈ ਫਿਊਚਰ ਦੇ ਵਿੱਚ?
ਡ੍ਰੀਮ ਤਾਂ ਜੀ ਇਹੀ ਹੈ ਵੀ ਮੈਨੂੰ ਕਲਾਕਾਰੀ ਦਾ ਸ਼ੌਂਕ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਗੁਰਸਿੱਖੀ ਨਾਲ ਜੁੜਨਾ।
ਜੀ।
ਗੁਰਸਿੱਖ, ਪਹਿਲੀ ਗੱਲ ਤਾਂ ਜਿਹੜਾ ਕੋਈ ਗੁਰਸਿੱਖ ਬੰਦਾ ਹੋਊ ਬਹੁਤਾ ਜਾਣੀ ਤਕੜਾ ਨਹੀਂ ਹੋਊਗਾ, ਮੈਂ ਇਹ ਮੰਨਦਾ ਵੀ ਨੋਰਮਲ ਹੋਊਗਾ।
ਕਾਰਨ?
ਹਾਂ, ਨੋਰਮਲ ਹੋਊਗਾ।
ਕਾਰਨ?
ਕਾਰਨ ਕੀ ਹੈ, ਆਪਾਂ ਬੇਈਮਾਨੀ ਨਹੀਂ ਕਰਦੇ। ਜਿਹੜਾ ਅੱਜ ਕੱਲ੍ਹ ਜਿੰਨਾ ਵੀ ਅਗਲਾ ਜ਼ਿਆਦਾਤਰ ਜਾਣੀ ਕਿ ਠੀਕ ਹੈ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਕੁਛ ਇੱਕ ਨੰਬਰ 'ਚ ਵੀ ਬੜੀ ਕਮਾਈ ਹੈਗੀ ਹੈ ਨਾ, ਤੇ ਪਰ ਇੱਕ ਨੰਬਰ 'ਚ ਉਨੀ ਕਮਾਈ ਨਹੀਂ ਹੁੰਦੀ।
ਹੂੰ ਹੂੰ ਜੀ।
ਸਕੂਨ ਆ, ਸਕੂਨ ਹੈ
ਉਸੇ ਕਰਕੇ ਹਾਂ, ਸਕੂਨ ਜਾਣੀ ਕਿ ਇੱਕ ਨੰਬਰ 'ਚ ਹੀ ਹੈ, ਜੇ ਦੋ ਨੰਬਰ 'ਚ ਕਹੀਏ ਉੱਥੇ ਸਕੂਨ ਵਾਲੀ ਗੱਲ ਨਹੀਂ। ਹੁਣ ਆਪਾਂ ਨੂੰ ਬਹੁਤ ਸਕੂਨ ਆ, ਆਪਾਂ ਕਹਿੰਦੇ ਬੜੀ ਵਾਹਿਗੁਰੂ ਦੀ ਕਿਰਪਾ ਹੈ ਜੀ, ਬਹੁਤ ਸਕੂਨ ਤਾਂ ਜਾਣੀ ਵਧੀਆ ਜ਼ਿੰਦਗੀ ਜਿਉਂ ਰਹੇ।
ਇਸ ਤੋਂ ਬਾਅਦ ਹੁਣ ਕਿਹੜੇ ਦੇਸ਼ ਦੀ ਤਿਆਰੀ ਹੈ ਫਿਰ?
ਹੁਣ ਫਿਰ ਨਿਊਜ਼ੀਲੈਂਡ ਜਾਣਾ।
ਜੀ।
ਹਾਂਜੀ, ਪਹਿਲਾਂ ਵੀ ਜਾ ਕੇ ਆਏ ਹਾਂ, ਹੁਣ ਨਿਊਜ਼ੀਲੈਂਡ ਜਾਣਾ। ਉਦੋਂ ਪਹਿਲਾਂ ਥਾਈਲੈਂਡ ਵੀ ਕੰਮ ਕਰਕੇ ਆਏ ਹਾਂ।
ਜੀ।
ਚਲੋ ਦੁਬਈ 'ਚ ਤਾਂ ਆਪਾਂ ਨੂੰ ਦੁਬਈ 'ਚ ਵੀ ਬੁਲਾਇਆ ਗਿਆ ਸੀਗਾ।
ਜੀ।
ਥਾਈਲੈਂਡ 'ਚ ਵੀ ਆਪਾਂ ਨੂੰ ਜਾਣੀ ਉੱਦਾਂ ਨਹੀਂ ਵੀ ਆਪਾਂ ਕੰਮ ਕਰਨ ਦੇ ਵਿਸ਼ੇ 'ਤੇ ਜਾਂਦੇ ਹਾਂ, ਆਪਾਂ ਆਪਦੀ ਕਲਾਕਾਰੀ ਕਰਨ ਹੀ ਜਾਂਦੇ ਹਾਂ, ਉਸ ਤਰੀਕੇ ਨਾਲ ਨਹੀਂ ਜਾਂਦੇ ਵੀ ਆਪਾਂ ਹੁਣ ਵੀ ਜਾਵਾਂਗੇ, ਚਲੋ ਦੇਖਦੇ ਹਾਂ, ਬਾਕੀ ਕੁਛ ਹੋਰ ਵੀ ਕਲਾਕਾਰੀ ਉੱਥੇ ਕਰਾਂਗੇ ਨਿਊਜ਼ੀਲੈਂਡ 'ਚ ਜਾ ਕੇ।
ਜੀ। ਰਛਪਾਲ ਜੀ, ਅਸੀਂ ਬਹੁਤ ਸਾਰੇ ਜਿਹੜੇ ਮੰਨ ਲਓ ਸਟੈਚੂ ਆਰਟਿਸਟ ਹੁੰਦੇ ਉਹਨਾਂ ਨੂੰ ਵੀ ਮਿਲਦੇ ਰਹਿੰਦੇ, ਬਹੁਤ ਸਾਰੇ ਕਲਾਕਾਰ ਹੁੰਦੇ ਵੱਖ-ਵੱਖ ਕਿੱਤਿਆਂ ਦੇ ਨਾਲ ਜੁੜੇ ਹੁੰਦੇ ਆ, ਤੇ ਜਿਹੜੇ ਨੌਜਵਾਨ ਨੇ ਉਹ ਇਸ ਖੇਤਰ ਦੇ ਵਿੱਚ ਆਉਣਾ ਚਾਹੁੰਦੇ ਹੋਣਗੇ ਜਾਂ ਟ੍ਰੇਨਿੰਗ ਲੈਣਾ ਚਾਹੁੰਦੇ ਹੋਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨਹੀਂ, ਮੈਂ ਤਾਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਕਿਹਾ ਜੀ ਵੀ ਕੋਈ ਸਿੱਖਣ ਜ਼ਰੂਰ, ਜੇ ਕੋਈ ਸਾਥੋਂ ਪੁੱਛ-ਗਿੱਛ ਕਰਨੀ ਹੈ ਤਾਂ ਜ਼ਰੂਰ ਕਰਨ, ਬੇਸ਼ੱਕ ਦੀ ਸਾਡੇ ਕੋਲ ਆ ਕੇ ਸਿੱਖਣ, ਪਰ ਸਿੱਖ ਲੈਣ ਤਾਂ ਚੰਗੀ ਗੱਲ ਆ, ਅੱਗੇ ਆਉਣ ਵਾਲੀ ਪੀੜ੍ਹੀ ਇਹ ਕਲਾਕਾਰੀ ਸਾਂਭੇ ਤਾਂ ਚੰਗੀ ਗੱਲ ਹੈ।
ਜੀ। ਹੂੰ।
ਅਸੀਂ ਤਾਂ ਚਾਹੁੰਦੇ ਹਾਂ ਵੀ ਕੋਈ ਅੱਗੇ ਕਲਾਕਾਰ ਬਣੇ, ਕਿਉਂਕਿ ਇੱਕ ਕਲਾਕਾਰ ਬਣੇ ਜਾਣੀ ਕਿ ਇੱਕ ਉਹ ਉੱਦਾਂ ਨਾ ਬਣੇ ਵੀ ਜਿਵੇਂ ਆਪਾਂ ਕਹਿੰਦੇ ਕੰਮ ਚਲਾਊ ਆ, ਚਲੋ ਠੀਕ ਆ ਕੰਮ ਚੱਲ ਗਿਆ, ਪਰ ਅਸਲੀ 'ਚ ਕਲਾਕਾਰ ਬਣੇ, ਜਾਣੀ ਸੱਚੀ ਮੁੱਚੀ ਕਹਿ ਦਿੰਦੇ ਇਹਨਾਂ ਨੂੰ ਉਹ ਕਲਾਕਾਰ ਬਣੇ।
ਜੀ। ਮੇਰੇ ਖਿਆਲ ਹੈ ਕਿ ਤੁਸੀਂ ਇਹਦਾ ਲੋਗੋ ਵੀ ਇਸੇ ਰਿਗਾਰਡਿੰਗ ਰੱਖਿਆ ਨਾ,
ਹਾਂਜੀ, ਹਾਂ ਹਾਂ, ਹਾਂਜੀ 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 ਜੀ, ਰੀਅਲ ਕ੍ਰੀਏਸ਼ਨ ਆਰਟ ਦਾ ਨਾਮ ਰੱਖਿਆ।
ਆਰਟ। ਬਿਲਕੁਲ
ਹਾਂ, ਵੀ ਜੇ ਕਲਾਕਾਰ ਬਣੇ ਤਾਂ ਰੀਅਲ ਅਸਲੀ ਬਣੇ, ਵੀ ਉੱਦਾਂ ਲੋਕ ਦਿਖਾਵੇ ਲਈ ਤਾਂ ਕਲਾਕਾਰ ਅੱਜ ਕੱਲ੍ਹ ਬਹੁਤ ਹੈਗੇ ਆ, ਹਰ ਖੇਤਰ 'ਚ ਹੀ ਆ, ਪਰ ਅਸਲੀ 'ਚ ਥੋੜ੍ਹਾ ਘੱਟ ਹੈ।
ਅਸਲੀ ਵਾ ਜੀ, ਬਹੁਤ ਬਿਲਕੁਲ ਹਰ ਖੇਤਰ 'ਚ। ਜੀ। ਰਛਪਾਲ ਜੀ, ਕਿਤੇ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਐਪਰੀਸ਼ੀਏਸ਼ਨ, ਪ੍ਰਸ਼ੰਸਾ ਪੱਤਰ ਮਿਲਿਆ ਤੁਹਾਨੂੰ?
ਹਾਂਜੀ, ਮੈਨੂੰ ਇੰਡੀਆ ਗੌਰਮੈਂਟ ਨੂੰ ਪ੍ਰਸ਼ੰਸਾ ਪੱਤਰ ਮਿਲਿਆ ਹੈਗਾ ਅਤੇ ਮੈਂ ਜਾਣੀ ਕਿ 2 ਕੁ ਸਾਲ ਜਾਣੀ ਕਿ ਸੰਸਦ ਭਵਨ 'ਚ ਕੰਮ ਕੀਤਾ ਹੈਗਾ ਗੌਰਮੈਂਟ ਨੂੰ।
ਜੀ। ਜੀ।
ਉਹਦੇ 'ਚ ਜਾਣੀ ਕਿ ਆਪਾਂ ਨੂੰ ਚਲੋ ਕਮਾਈ ਵੀ ਵਧੀਆ ਸੀ, ਪ੍ਰਸ਼ੰਸਾ ਪੱਤਰ ਵੀ ਆਪਾਂ ਨੂੰ ਵਧੀਆ ਦਿੱਤਾ ਹੈਗਾ।
ਪ੍ਰਸ਼ੰਸਾ ਪੱਤਰ ਤੇ ਜੀ।
ਸਾਰੇ ਜਾਣੀ ਕਿ ਮੈਂ ਫੋਟੋ ਨਹੀਂ ਕਦੇ ਪਾਈ, ਮੋਦੀ ਨਾਲ, ਮਨਮੋਹਨ ਸਿੰਘ ਨਾਲ, ਸਾਰੇ ਕੁੱਲ ਨਾਲ ਆਪਣੀ ਫੋਟੋਗ੍ਰਾਫੀ ਹੈਗੀ ਆ, ਪਰ ਆਪਾਂ ਕਦੇ ਸੋਸ਼ਲ ਮੀਡੀਆ 'ਤੇ ਅੱਜ ਤੱਕ ਪਾਈ ਨਹੀਂ ਹੈ।
ਜੀ।
ਸੰਸਦ ਭਵਨ ਦੇ ਵਿੱਚ ਵੀ ਫੋਟੋ ਹੈ, ਹਾਲਾਂਕਿ ਉੱਥੇ ਅਲਾਊਡ ਨਹੀਂ ਹੈ ਫੋਟੋ ਖਿੱਚਣੀ, ਪਰ ਉੱਥੇ ਵੀ ਆਪਣੀ ਫੋਟੋਗ੍ਰਾਫੀ ਹੈਗੀ ਆ।
ਰਛਪਾਲ ਜੀ, ਜ਼ਮਾਨੇ ਸੋਸ਼ਲ ਮੀਡੀਆ ਤੁਹਾਨੂੰ ਲੱਗਦਾ ਨਹੀਂ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਹਾਂ, ਤੇ ਉਹ ਕਾਰਨ ਕੀ ਆ ਨਾ, ਫਿਰ ਨਾ ਮੰਨ ਲਓ ਥੋੜ੍ਹੇ ਜਿਹੇ ਨਾਲ ਹੀ ਅਗਲਾ ਕਹਿੰਦਾ ਫਲਾਨੀ ਪਾਰਟੀ ਦਾ, ਫਲਾਨੀ ਪਾਰਟੀ ਦਾ, ਆਪਾਂ ਇਹ ਚੀਜ਼ ਨਹੀਂ ਚਾਹੁੰਦੇ।
ਹਾਂ, ਇਹ ਜੱਜ ਕਰਦੇ ਲੋਕ।
ਜੇ ਮੋੜ ਹੀ ਕਹਿ ਦਿੰਦੇ ਆ ਜੀ ਇਹ RSS ਦਾ ਬੰਦਾ ਜਾਂ ਉਹ ਜੋੜ ਦਿੰਦੇ ਆ, ਆਪਾਂ ਉਹ ਚੀਜ਼ ਨੂੰ ਨਹੀਂ ਚਾਹੁੰਦੇ ਵੀ।
ਕੁਛ ਵੀ। ਜੀ। ਜੀ।
ਹਾਲਾਂਕਿ ਫੋਟੋਗ੍ਰਾਫੀ ਹਰੇਕ ਲੀਡਰ ਨਾਲ ਹੈਗੀ ਆ ਆਪਣੀ।
ਦਰਸ਼ਕੋ, ਮੈਂ ਦੱਸ ਦੇਵਾਂ, ਸੰਸਦ ਭਵਨ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਬੰਬੇ ਗਏ ਆ, ਬਾਹੂਬਲੀ ਫਿਲਮ ਪਿੱਛੇ ਰਹਿ ਕੇ ਵੀ ਇਹਨਾਂ ਨੇ ਕੰਮ ਕੀਤਾ, ਕਿਉਂਕਿ ਜਿਹੜਾ ਸਟੇਜ ਜਾਂ ਕੋਈ ਵੀ ਪਰਦਾ ਤਿਆਰ ਕਰਨਾ ਹੁੰਦਾ ਉਹ ਇਹਨਾਂ ਨੇ ਸਾਰਾ ਕੁਝ ਕੀਤਾ। ਇਹ ਬਹੁਤ ਵੱਡੀ ਗੱਲ ਹੈ। ਇਹ ਕਹਿੰਦੇ ਕਿ ਇੱਕ ਤਾਂ ਪ੍ਰਾਈਵੇਸੀ ਹੁੰਦੀ ਹੈ, ਪਰ ਇਹਨਾਂ ਦਾ ਮਨ ਵੀ ਨਹੀਂਗਾ। ਦੂਜੀ ਗੱਲ ਇਹ ਹੈ ਕਿ ਅਸੀਂ ਜੱਜ ਬੜੀ ਜਲਦੀ ਕਰ ਲੈਂਦੇ ਹਾਂ, ਕਿਉਂਕਿ ਕਲਾਕਾਰ ਸਾਰਿਆਂ ਦਾ ਸਾਂਝਾ ਹੁੰਦਾ। ਇਹ ਕਹਿੰਦੇ ਜੇਕਰ ਸੰਸਦ ਭਵਨ ਦੀਆਂ, ਚਾਹੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਹੈ ਨਾ, ਬਹੁਤ ਸਾਰੇ ਜਿਹੜੇ ਨੇਤਾ ਨੇ ਵੱਖ-ਵੱਖ ਪਾਰਟੀਆਂ ਦੇ, ਤਾਂ ਲੋਕ ਜੱਜ ਕਰਦੇ ਕਿ ਫਲਾਨੀ ਪਾਰਟੀ ਦਾ, ਇਹ ਵਾਕਈ ਬਿਲਕੁਲ ਇਹਨਾਂ ਦੀ ਸਹੀ ਗੱਲ ਆ। ਦਰਸ਼ਕੋ, ਇਹ ਸਨ ਰਛਪਾਲ ਸਿੰਘ ਪਾਲੀ ਗਾਜੇਆਣਾ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਮੈਂ ਜ਼ਿਆਦਾਤਰ ਮੀਡੀਆ ਦੇ ਵਿੱਚ ਬਹੁਤ ਘੱਟ ਬੋਲਦਾ, ਪਰ ਵਾਕਈ ਘੱਟ ਬੋਲਦੇ ਨੇ, ਪਰ ਇਹਨਾਂ ਦੇ ਰਿਕਾਰਡ ਬੋਲਦੇ ਨੇ, ਇਹਨਾਂ ਦੇ ਕੀਤੇ ਕੰਮ ਬੋਲਦੇ ਨੇ। ਬਾਕੀ ਗੁਰਸਿੱਖੀ ਦੇ ਨਾਲ ਜੁੜੇ ਨੇ, ਸਿੱਖ ਪਰਿਵਾਰ ਨੇ, ਸਧਾਰਨ ਪਰਿਵਾਰ ਦੇ ਵਿੱਚੋਂ ਆ। ਇਹਨਾਂ ਨੇ ਕਿਹਾ ਕਿ ਬੇਸ਼ੱਕ 2 ਨੰਬਰ ਦਾ ਲੋਕ ਪੈਸਾ ਕਮਾਉਂਦੇ ਨੇ ਔਰ ਜਿਹੜੀ ਫੇਕ ਆਰਟਿਸਟ ਆ ਜਾਂ ਆਰਟ ਆ, ਉਹਨੂੰ ਲੈ ਕੇ ਅੱਗੇ ਬਹੁਤ ਪੈਸਾ ਕਮਾਉਂਦੇ ਨੇ, ਪਰ ਇਹ ਕਹਿੰਦੇ ਸਕੂਨ ਆ। 30 ਸਾਲ ਪਲੱਸ ਇਹਨਾਂ ਨੂੰ ਸਮਾਂ ਹੋ ਗਿਆ ਇਸ ਖੇਤਰ ਦੇ ਵਿੱਚ, ਪਰ ਸਧਾਰਨ ਪਰਿਵਾਰ ਤੋਂ ਨੇ, ਸਿੰਪਲ ਸਧਾਰਨ ਲਾਈਫ ਜਿਉਂਦੇ ਨੇ। ਤੇ ਮੈਨੂੰ ਲੱਗਦਾ ਕਿ ਅਜਿਹੇ ਕਲਾਕਾਰਾਂ ਨੂੰ ਸਾਨੂੰ ਸਪੋਰਟ ਕਰਨਾ ਬਣਦਾ। ਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਇੱਕ ਤਾਂ ਜੋ ਵੀ ਇਹ ਚੀਜ਼ਾਂ ਬਣਾਉਂਦੇ ਨੇ ਉਹਨਾਂ ਨੂੰ ਜ਼ਰੂਰ ਦੇਖੋ। ਇਹਨਾਂ ਦਾ ਸੰਪਰਕ ਨੰਬਰ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਸੰਪਰਕ ਕਰਕੇ ਜਿਹੜੀਆਂ ਚੀਜ਼ਾਂ ਬਣਾਉਣੀਆਂ ਚਾਹੁੰਦੇ ਆ ਲੱਕੜ ਤੋਂ, ਤਾਂ ਤੁਸੀਂ ਉਹ ਆਰਡਰ ਦੇ ਕੇ ਤਿਆਰ ਕਰਵਾ ਸਕਦੇ ਹੋ। ਥੋੜਾ ਸਮਾਂ ਬਾਅਦ ਇਹ ਵਿਦੇਸ਼ ਜਾਣਗੇ, ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੀ ਇਹਨਾਂ ਦੀ ਕਲਾ ਉਸ ਨੂੰ ਦਿਖਾਇਆ ਗਿਆ ਹੈ ਤੇ ਕਾਫੀ ਦੇਸ਼ਾਂ ਦੇ ਵਿੱਚ ਇਹ ਜਾ ਵੀ ਚੁੱਕੇ ਆ। ਤਾਂ ਮੈਨੂੰ ਲੱਗਦਾ ਕਿ ਅਜਿਹੇ ਕਲਾਕਾਰਾਂ ਨੂੰ ਅੱਗੇ ਲੈ ਕੇ ਆਉਣਾ ਪੰਜਾਬ ਦਾ ਬਣਦਾ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ JVS times ਦੇ ਨਾਲ।